ਬਾਈ ਯਾਰ, ਗਾਲ ਨਾ ਕੱਢ, ਫਿਰ ਵੀ ਸੂਬੇ ਦਾ ਮੁੱਖ ਮੰਤਰੀ ਆ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਉਹ ਜੋ ਮਰਜ਼ੀ ਕਰੀ ਚੱਲ, ਕਿਸੇ ਕੰਜਰ ਨੂੰ ਗਾਲ ਨਹੀਂ ਕੱਢੀ ਦੀ ਕਦੇ ਵੀ। ਤੇ ਬਾਕੀ ਅਸੀਂ ਵੋਟਾਂ ਪਾਈਆਂ, ਜਾਂ ਫਿਰ ਸਾਰਿਆਂ ਨੂੰ ਕੱਢ ਪਹਿਲਿਆਂ ਨੂੰ, ਕਿਉਂਕਿ ਪਹਿਲੇ ਉਦੋਂ ਵੀ ਮਾੜੇ ਸੀਗੇ, ਇਹਨੂੰ ਇਕੱਲੇ ਨੂੰ ਕੱਢੀ ਜਾਂਦੇ ਹੋ। ਹੁਣ ਵੀ ਤੁਸੀਂ ਕੀ ਕਰਨਾ, ਚੱਕ ਕੇ ਉਹਨਾਂ ਨੂੰ ਵੋਟਾਂ ਪਾ ਕੇ ਫਿਰ ਉਹਨਾਂ ਨੂੰ ਬਣਾ ਦੇਣਾ, ਇਸੇ ਕੁਆਲਿਟੀ 'ਚ ਇਹ ਆ ਜਾਊਗਾ, ਉੱਤਰ ਕਾਂਟੋ ਚੜ੍ਹ ਕਾਂਟੋ, ਫਿਰ ਗੱਲ ਨਹੀਂ ਬਣਦੀ। ਹੋਰ ਕੋਈ ਗੱਲ ਸੋਚੋ ਗਾਲ ਮੰਦਾ ਕੱਢਣ ਤੋਂ, ਵੋਟਾਂ ਪਾਉਣ ਤੋਂ ਬਿਨਾਂ। ਧੰਨਵਾਦ।
ਸਾਡੀਆਂ ਜ਼ਮੀਨਾਂ ਦੇ ਕਰਜ਼ੇ ਕਢਾ ਕੇ ਤੁਸੀਂ ਧੀ ਹੋਵੇ ਐਸ਼ੀਆਂ ਕਰੋ। ਵੰਨ ਸੋਹਣੇ ਤੁਸੀਂ ਵਿਆਹ ਕਰਾਉਂਦੇ, ਬੁੱਢੀਆਂ ਸਾਲਿਓ ਰੱਖੀਆਂ। ਗੱਲ ਸੁਣ ਭਗਵੰਤੀ, ਡੇਢ ਡੇਢ ਆਨੇ ਸਾਲਿਓ ਬੰਦੇ ਤੁਸੀਂ ਲੈ ਕੇ ਜ਼ੈਡ ਸਿਕਿਉਰਟੀਆਂ ਕਿਸਾਨਾਂ ਨੂੰ ਤੰਗ ਕਰਨ ਡਏ ਹੋ। ਪਹਿਲੋਂ ਭਣੋਈਆਂ ਦੇ ਮਗਰ ਲੱਗੇ ਰਹੇ, ਵੋਟਾਂ ਪਾਓ, ਅਸੀਂ ਸੋਨੇ ਦੀ ਚਿੜੀ ਬਣਾਉਣਾ ਪੰਜਾਬ। ਹੁਣ ਸਾਲਿਆ ਜੇ ਤੇਰੇ ਕਰਤੂਤ ਹੈਗੀ, ਅਣਖ ਹੈਗੀ, ਸਿੱਧਾ ਵੱਜ ਆਣ ਕੇ ਦੱਲਿਆ ਦਿੱਲੀ ਦਿਆ। ਉਹੋ ਜਿਹੇ ਕਿਸਾਨ ਨੂੰ ਚੱਲ ਜਿਹੜਾ ਮਰਜ਼ੀ ਮਗਰ ਲਾ ਲੈਣਾ, ਪੰਜਾਬ 'ਚ ਬੰਦਾ ਹੀ ਕੋਈ ਨਹੀਂ ਦੀਂਹਦਾ ਇਹਨਾਂ ਜੋ ਦਿੱਲੀ ਦਾ ਭੈਣ ਚੋ ਟੌਟ ਪੰਜਾਬ 'ਚ ਆਣ ਕੇ ਵੜ ਗਿਆ ਰਾਜ ਕਰਨ ਲੁੱਟਣ ਨੂੰ। ਕਿ ਪਿਓ ਦੇ ਸਿਕਿਉਰਟੀਆਂ ਕਿਉਂ ਲਈਆਂ? ਸਿੱਧੇ ਹੋ ਕੇ ਵੱਜੋ। ਤੁਹਾਨੂੰ ਦਈਏ ਤੁਹਾਨੂੰ ਪਲਾਟ ਕੱਟ ਕੇ ਸਾਲਿਓ, ਸਾਡੀਆਂ ਜ਼ਮੀਨਾਂ ਦੇ ਕਰਜ਼ੇ ਕਢਾ ਕੇ ਤੁਸੀਂ ਧੀ ਹੋਵੇ ਐਸ਼ੀਆਂ ਕਰੋ। ਵੰਨ ਸੋਹਣੇ ਤੁਸੀਂ ਵਿਆਹ ਕਰਾਉਂਦੇ, ਬੁੱਢੀਆਂ ਸਾਲਿਓ ਰੱਖੀਆਂ, ਇਹ ਕਿਸਾਨ ਮਰਦੇ ਸਾਰੀ ਦਿਹਾੜੀ, ਕੋਈ ਫਾਹਾ ਲੈਂਦਾ, ਕੋਈ ਜ਼ਹਿਰ ਪੀਣ ਡਿਆ ਵਾ। ਇਹ ਤੁਹਾਡਾ ਟਾਈਮ ਆਇਆ ਨਾ ਤੁਹਾਡਾ, ਅੱਗੇ ਵੇਖ ਲਓ ਪਿੱਛੇ ਇਤਿਹਾਸ ਫੋਲ ਕੇ ਬਚਿਆ ਕੋਈ? ਨਾ ਰਾਸ਼ਟਰਪਤੀ, ਨਾ ਇੰਦਰਾ ਗਾਂਧੀ, ਨਾ ਮੁੱਖ ਮੰਤਰੀ, ਨਾ ਜਨਰਲ ਕੋਈ, ਨਾ ਸਿਪਾਹੀੜਾ, ਨਾ ਕੋਈ ਥਾਣੇਦਾਰ, ਜਿਹੜਾ ਸਾਲਾ ਅੱਖ 'ਚ ਰੜਕਿਆ ਅਗਲਿਆਂ ਧੱਕਦਾ ਗੋਬਿੰਦੇ ਵਰਗਿਆਂ ਨੂੰ। ਇਹ ਅਣਖ ਨਹੀਂ ਮਰੀ ਅਜੇ। ਅਜੇ ਟੌਟਾਂ ਦਾ ਜ਼ੋਰ ਜ਼ਿਆਦਾ, ਤਦ ਕਰਕੇ ਥੋੜ੍ਹੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਜਿੱਦਣ ਕਿਰਪਾ ਹੋ ਗਈ ਨਾ, ਤੁਹਾਡੇ ਅੱਗੇ ਦੁੱਕੀਆਂ ਟਿੱਕੀਆਂ ਧੂਣੀਆਂ ਮਗਰ ਜਿਵੇਂ ਵਜੀਦੇ ਨੇ ਧੂਈਆਂ ਸਰਹੰਦ 'ਚ।